ਵਿੱਚ ਨਸ਼ਿਆਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸਪੈਸ਼ਲ ਸੈੱਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਕੈਪਟਨ ਸਿੰਘ, ਜਿਹੜਾ ਕਿ ਘੁਮਾਣ ਥਾਣੇ ਦਾ ਰਹਿਣ ਵਾਲਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ, ਉਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਇਨਕਸ਼ਾਫ ਤੇ ਅਸੀਂ ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਤੇ ਸਾਨੂੰ ਇੱਕ ਉਹਦੀ ਪੁੱਛਗਿੱਛ 'ਚ ਆਇਆ ਕਿ ਕੈਪਟਨ ਸਿੰਘ, ਜਿਹੜਾ ਕਿ ਭਿੱਟੇਵੱਟ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ, ਉਹ ਤੋਂ ਅਸੀਂ 7 ਕਿਲੋ ਆਪਣਾ ਅਫੀਮ ਔਰ 4 ਲੱਖ ਰੁਪਇਆ ਜਿਹੜਾ ਕੈਸ਼ ਆ ਨਕਦ ਤੋਂ ਬਰਾਮਦ ਕੀਤਾ, ਜਿਹੜਾ ਕਿ ਅਸੀਂ ਬਹੁਤ ਵੱਡੀ ਸਾਡੀ ਸਪੈਸ਼ਲ ਸੈੱਲ ਨੇ ਰਿਕਵਰੀ ਕੀਤੀ ਆ। ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਔਨ ਆ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਾਰਵਰਡ ਲਿੰਕਸ ਮਿਲਣਗੇ, ਅਸੀਂ ਉਹਦੇ 'ਚ ਜਿਹੜੇ ਵੀ ਬੰਦੇ ਆਈ ਗਏ ਉਹਨਾਂ ਨੂੰ ਨੋਮੀਨੇਟ ਕਰਾਂਗੇ। ਉਹ ਇੱਕ ਜਣੇ ਦਾ ਪਰਚਾ ਦਰਜ ਹੈ 214/22 ਇੱਥੇ ਹੈ ਜੀ ਆਪਣੇ ਮਾਨ ਸਿੰਘ।
Property and
ਜੋ ਵੀ ਇਹਨਾਂ ਦੀ ਇਲੀਗਲ ਪ੍ਰਾਪਰਟੀ ਮੂਵੇਬਲ ਔਰ ਇਮੂਵੇਬਲ ਹੋਏਗੀ, ਉਹ ਅਸੀਂ ਰਿਕਵਰ ਕਰਕੇ ਉਹਨੂੰ ਫਰੀਜ਼ ਕਰਾਇਆ
ਕਿੰਨੀ ਹੈ ਕੁਛ?
ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਨੇ?
ਜਾਊਗਾ। ਦੇਖੋ, 22 ਚ ਇਹਨਾਂ ਦੇ ਪਰਚਾ ਦਰਜ ਸੀਗਾ, ਕਾਫੀ ਦੇਰ ਤੋਂ ਕੰਮ ਕਰਦੇ ਆ ਰਹੇ ਆ, ਜਿਹੜੇ ਹੁਣ ਤੱਕ ਇਸ ਲੈਵਲ ਦਾ ਕੰਮ ਕਰ ਰਹੇ, ਇਸ ਤੋਂ ਕੰਮ ਕਰ ਰਹੇ ਆ।
ਕਿਹੜੀ ਸਪਲਾਈ ਹੈ? ਸਿਰਫ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਅਲੱਗ?
ਪੰਜਾਬ ਦੇ ਅਲੱਗ-ਅਲੱਗ ਪਾਰਟ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਾਂਦੇ ਸੀ, ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਇੱਕ ਅੰਮ੍ਰਿਤਸਰ ਦਾ, ਇੱਕ ਬਟਾਲੇ ਦਾ। ਸੋ ਇਸ ਕਰਕੇ ਇਹ ਸਾਰੇ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਸਪਲਾਈ ਕਰਦੇ ਸੀ।
ਝਾਰਖੰਡ ਤੋਂ ਇਲਾਵਾ ਬਾਰਡਰ ਤੇ?
ਦੋਨੋਂ ਨਸ਼ੇ ਦਾ ਕੰਮ ਕਰਦੇ ਆ ਜੀ, ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ। ਝਾਰਖੰਡ ਤੋਂ ਲੈ ਕੇ ਆਉਂਦੇ ਆ ਅਫੀਮ ਔਰ ਪੰਜਾਬ ਦੇ ਅਲੱਗ-ਅਲੱਗ ਜਿਹੜੇ ਡਿਸਟ੍ਰਿਕਟ ਦੇ ਵਿੱਚ ਅਫੀਮ ਵੰਡਦੇ।
ਲੈ ਕੇ ਕੌਣ ਆਉਂਦੇ ਦੋਨਾਂ ਚੋਂ?
ਦੋਨੋਂ ਲੈ ਕੇ ਆਉਂਦੇ ਸੀ।
ਦੋਨੋਂ ਇਕੱਠੇ?
ਦੋਨੋਂ ਅਲੱਗ-ਅਲੱਗ ਅਲੱਗ-ਅਲੱਗ ਲੈ ਕੇ ਆਉਂਦੇ ਸੀ।
ਵਾਇਆ?
ਵਾਇਆ ਦਾ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ ਚ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ। ਸਾਨੂੰ ਜਿਹੜਾ ਮੁਖਬਰੀ ਮਿਲੀ ਸੀ, ਇਨਫੋਰਮੇਸ਼ਨ ਮਿਲੀ ਸੀ, ਉਸ ਬਿਹਾਫ ਤੇ ਅਸੀਂ ਜਿਹੜਾ ਇਹਨੂੰ ਕੈਚ ਕੀਤਾ।
ਬਾਈ ਰੋਡ ਆਉਂਦੇ ਸੀ ਜਾਂ ਟ੍ਰੇਨ ਦੇ ਵਿੱਚ?
ਬਾਏ ਰੋਡ ਇਹਨਾਂ ਕੋਲ ਕਾਰਾਂ ਸੀ ਜੀ, ਵਿੱਚ ਕਾਰ ਵੀ ਰਿਕਵਰ ਕੀਤੀ ਆ।
ਜੀ।
ਔਰ ਫੋਰਡ ਇਕੋ ਕਾਰ ਸੀ ਜਿਹੜੀ ਉਹਨਾਂ ਤੋਂ ਰਿਕਵਰ ਕੀਤੀ, ਉਹਦੇ ਵਿੱਚੋਂ ਜਿਹੜਾ ਕੈਪਟਨ ਸਿੰਘ ਤੋਂ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ i20 ਕਾਰ ਮਿਲੀ, ਜਿਹਦੇ ਵਿੱਚੋਂ 7 ਕਿਲੋ ਆਪਣਾ ਅਫੀਮ ਔਰ 4 ਲੱਖ ਕੈਸ਼ ਮਿਲਿਆ ਜੀ, ਡਰੱਗ ਮਨੀ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ ਤੇ ਮੁਹਿੰਮ ਚਲਾਈ ਗਈ ਹੈ, ਉਹਦੇ ਸਾਡੇ ਸੀਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਸਾਨੂੰ ਗਾਈਡਲਾਈਨ ਤੇ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਇਹਨਾਂ ਨੇ ਕੈਪਟਨ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲ 3 ਕਿਲੋ 500 ਗ੍ਰਾਮ ਅਫੀਮ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਰਿਕਵਰ ਕੀਤੀ ਆ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨ ਸਿੰਘ ਨਾਮ ਦਾ ਜਿਹੜਾ ਬੰਦਾ ਆ, ਉਹ ਉਹਦੇ ਇਨਕਸ਼ਾਫ 'ਚ ਆਇਆ, ਜਿਹਦੇ ਕੋਲੋਂ 7 ਕਿਲੋ ਅਫੀਮ ਔਰ 4 ਲੱਖ ਜਿਹੜੀ ਆ ਡਰੱਗ ਮਨੀ ਫੜੀ ਗਈ ਹੈ, ਜਿਹਦੇ ਕੋਲੋਂ ਇੱਕ ਕਾਰ ਵੀ ਅਸੀਂ ਜਿਹੜੀ ਆ ਬਰਾਮਦ ਕੀਤੀ ਆ। ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਔਨ ਹੈ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਦਿੱਤੀ?
ਬੇਸਿਕਲੀ ਇਹ ਝਾਰਖੰਡ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਆ ਜੀ ਔਰ ਸਾਨੂੰ ਜਿਹੜੀ ਮੁਖਬਰੀ ਤੇ ਇਨਫੋਰਮੇਸ਼ਨ ਮਿਲੀ ਸੀ, ਇਹ ਪਟਵਾਰੀ ਢਾਬੇ ਤੋਂ ਕੈਂਟ ਰੋਡ ਤੇ ਆ ਰਹੇ ਸੀਗੇ, ਉੱਥੇ ਇਹ ਤੋਂ ਰਿਕਵਰ ਕੀਤੀ ਗਈ ਹੈ ਜੀ 3 ਕਿਲੋ 500 ਗ੍ਰਾਮ। ਫਿਰ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ, 7 ਕਿਲੋ ਅਫੀਮ ਔਰ 4 ਲੱਖ ਜਿਹੜਾ ਡਰੱਗ ਮਨੀ ਕੈਸ਼ ਔਰ ਇੱਕ ਕਾਰ ਰਿਕਵਰ ਕੀਤੀ।
ਇਹ ਕਿਹੜੀ ਇਹ ਲੈ ਕੇ ਆ ਰਿਹਾ ਸੀ? ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਇਹਨੇ ਅੱਗੇ ਲੈ ਕੇ ਜਾਣੀ?
ਇਹ ਅਲੱਗ-ਅਲੱਗ ਪਾਰਟਸ ਤੇ ਦਿੰਦੇ ਆ ਜੀ, ਜਿੱਦਾਂ ਇਹ 3 ਕਿਲੋ 500 ਗ੍ਰਾਮ ਲੈ ਕੇ ਆਇਆ, ਕਿਸੇ ਨੂੰ ਕਿਲੋ ਦੀ, ਕਿਸੇ ਨੂੰ 500 ਗ੍ਰਾਮ ਦਿੱਤੀ, ਅਲੱਗ-ਅਲੱਗ ਤੇ। ਉਹ ਸਾਡੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਿੱਥੇ ਵੀ ਇਹ ਆਪਣੇ ਸਬ ਡੀਲਰਸ ਨੂੰ ਦਿੰਦਾ, ਉਹ ਵੀ ਅਸੀਂ ਨੋਮੀਨੇਟ ਕਰਾਂਗੇ ਜੋ ਵੀ ਵਿੱਚ ਆਏਗਾ।
ਇਹਨਾਂ ਦਾ ਆਪਸ ਚ ਕੀ ਰਾਬਤਾ ਹੈਗਾ ਦੋਨਾਂ ਦਾ?
ਬੇਸਿਕਲੀ ਇੱਕ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਦੂਸਰਾ ਅੰਮ੍ਰਿਤਸਰ ਡਿਸਟ੍ਰਿਕਟ ਨੂੰ। ਔਰ ਇਹ ਜਿਹੜੀ ਫੀਮ ਲੈ ਕੇ ਆਉਂਦੇ ਆ, ਇਹ ਸਾਰੇ ਉੱਥੋਂ ਹੀ ਲੈ ਕੇ ਆਉਂਦੇ ਆ ਜਿੱਥੋਂ ਝਾਰਖੰਡ ਤੋਂ ਮੇਨ ਡੀਲਰ, ਔਰ ਇਹਨਾਂ ਦਾ ਆਪਸ 'ਚ ਰਾਬਤਾ ਹੈਗਾ, ਇੱਕ ਦੂਸਰੇ ਨਾਲ ਇਹ ਸੇਲ ਵਗੈਰਾ ਕਰਦੇ ਆ।
ਜੀ।
ਪਹਿਲਾਂ ਕਿੰਨੀ ਕੁ ਵਾਰੀ ਇਹਨਾਂ ਨੇ ਸਪਲਾਈ ਕੀਤੀ ਹੈ?
ਇਹਨਾਂ ਦੇ ਪਹਿਲਾਂ ਇੱਕ ਪਰਚਾ ਦਰਜ ਆ ਜੀ ਐਸਟੀਐਫ ਵੱਲੋਂ 2022 ਦਾ। ਹਾਂਜੀ।
ਜੀ, ਇਹ ਇਕੱਠੇ ਇਹਨਾਂ ਦਾ ਜੇਲ੍ਹ ਦੇ ਵਿੱਚ ਆਪਸ ਚ ਰਾਬਤਾ ਜਾਂ ਇਹਨਾਂ ਦੇ ਪਹਿਲੇ ਮੁਲਕ?
ਨਹੀਂ, ਇਹ ਇੱਕ ਏਰੀਏ ਦੇ ਹੋਣ ਕਰਕੇ ਨੋਨ ਸੀ, ਕਿਉਂਕਿ ਨੇਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਜੀ ਦੋਨੋਂ ਹੀ, ਔਰ ਦੋਨੋਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ, ਜਿਨ੍ਹਾਂ ਕੋਲ ਇੰਨੀ ਵੱਡੀ ਰਿਕਵਰੀ ਹੋਈ।
ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਇਸ ਤਰ੍ਹਾਂ ਦੋ ਹੀ ਜਾਣੇ ਸਪਲਾਈ?
ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲਵ ਹੋਏਗਾ, ਉਹਨੂੰ ਨੋਮੀਨੇਟ ਕੀਤਾ।
ਇਹਨਾਂ ਦੀ ਕੋਈ ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਬੇਸਿਕਲੀ ਇਹ ਖੇਤੀਬਾੜੀ ਕਰਨ ਵਾਲੇ ਪਰਿਵਾਰ ਨੇ ਜੀ ਸਾਰੇ। ਔਰ ਹਾਂਜੀ, ਔਰ ਇਹ ਜਿਹੜੇ ਮੁੰਡੇ ਨੇ, ਇਹ ਇਸ ਡਰੱਗ ਦੇ ਕੰਮ 'ਚ ਪੈ ਗਏ।
ਇਹਨਾਂ ਦੀ ਫੈਮਿਲੀ ਵਿੱਚੋਂ ਇਹਨਾਂ ਨਸ਼ਾ ਤਸਕਰ ਹੈਗਾ ਕੋਈ?
ਠੀਕ ਹੈ ਰਾਹੁਲ।
ਨਹੀਂ, ਉਹ ਅਜੇ ਫਿਲਹਾਲ ਤੇ ਇਹਨਾਂ ਨੂੰ ਨਹੀਂ ਅਰੈਸਟ ਕੀਤਾ ਗਿਆ ਔਰ ਇਹਨਾਂ ਕੋਲ ਰਿਕਵਰੀ ਕੀਤੀ ਗਈ ਆ। ਉਹ ਅਸੀਂ ਬੈਕਗ੍ਰਾਉਂਡ ਇਹਨਾਂ ਦੀ ਚੈੱਕ ਕਰਾਂਗੇ, ਬੈਕਵਰਡ ਔਰ ਫਾਰਵਰਡ ਲਿੰਕ।